ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਚਿਰ ਬਾਅਦ ਆਪਾਂ ਵੀਡੀਓ ਬਣਾਉਣੀ ਸ਼ੁਰੂ ਕਰ ਰਹੇ ਹਾਂ, ਤਿੰਨ ਚਾਰ ਮਹੀਨੇ ਕਮ ਸੇ ਕਮ।
ਚਾਹ ਹੀ ਬਣ ਗਈ।
ਸੋ ਆਪਾਂ ਜਾ ਰਹੇ ਸੀ ਲੁਧਿਆਣੇ, ਤੇ ਲੁਧਿਆਣੇ ਜਾਂਦੇ ਜਾਂਦੇ ਆਪਾਂ ਨੂੰ ਇੱਕ ਰਾਹ 'ਚ ਦਿਖਿਆ ਇੱਕ, ਆਪਾਂ ਇੱਥੇ ਖੜੇ ਹਾਂ ਇਸ ਟਾਈਮ, ਦਸਾਂਝ ਖੁਰਦ ਦਾ ਅੱਡਾ ਆ ਕੋਈ।
ਆ ਲਓ ਆ ਵੀ ਨਾਲ।
ਲੋਕੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਆਪ। ਤੇ ਇੱਥੇ ਆਪਾਂ ਨੂੰ ਚੱਲੇ ਆ, ਇੱਕ ਕਹਿੰਦੇ ਆ ਕਿ ਚਾਹ ਤੇ ਪਰੌਂਠਾ ਬਣਾਉਂਦਾ ਬਾਈ, ਤੇ ਉਹਦੇ ਕੋਲ ਚੱਲੇ ਆ ਅੱਜ ਚਾਹ ਤੇ ਪਰੌਂਠਾ ਚੈੱਕ ਕਰਨ। ਤੇ ਲੋਕੇਸ਼ਨ ਤਾਂ ਆਂਦਾ ਇੱਥੇ ਨੇੜੇ ਹੈਗਾ ਆਰ ਸੀ ਪੈਲਸ। ਤੇ ਬਾਕੀ ਆਪਾਂ ਹੁਣ ਬਾਈ ਨਾਲ ਥੋੜੀ ਬਹੁਤੀ ਗੱਲ ਵੀ ਕਰ ਲੈਂਦੇ ਆ ਤੇ ਪੁੱਛ ਕੁਛ ਲੈਂਦੇ ਆ, ਤੇ ਬਾਕੀ ਨਾਲ ਚਾਹ ਦੇ ਪਰੌਂਠੇ ਚੈੱਕ ਕਰ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਬਾਈ, ਕੀ ਹਾਲ ਚਾਲ?
ਹਾਂਜੀ, ਬਹੁਤ ਵਧੀਆ, ਕਿਰਪਾ ਜੀ।
ਮੀਂਹ ਪਵਾਈ ਜਾਂਦੇ ਤੁਸੀਂ।
ਹੋਰ ਜੀ ਹੋਰ, ਮੀਂਹ ਵੀ ਹੁਣ ਪੈਣਾ ਚਾਹੀਦਾ ਜੀ ਹੁਣ ਜ਼ਰੂਰ ਠੰਡ ਨੂੰ ਦੁਬਾਰਾ।
ਤੇ ਬਾਈ ਅਸੀਂ ਲੰਘ ਰਹੇ ਸੀ ਇੱਥੇ, ਦੇਖ ਪਤਾ ਲੱਗਿਆ ਸੀ ਤੁਹਾਨੂੰ, ਕਹਿੰਦੇ ਚਾਹ ਤੇ ਪਰੌਂਠਾ ਬੜਾ ਫੇਮਸ ਤੁਹਾਡਾ ਇੱਥੇ। ਇਹ ਬਾਈ ਕਦੋਂ ਤੱਕ ਤੇ ਕਦੋਂ ਤੋਂ ਤੁਸੀਂ ਬਣਾ ਰਹੇ ਆ?
ਠੀਕ ਹੈ ਜੀ। ਇਹ ਭਾਜੀ ਆਪਾਂ ਦੋ ਹਜ਼ਾਰ ਛੇ ਤੋਂ ਸ਼ੁਰੂ ਕੀਤਾ ਸੀਗਾ ਜੀ ਇਹ।
ਅੱਛਾ ਜੀ, ਕਮ ਸੇ ਕਮ ਅਠਾਰਾਂ ਸਾਲ ਹੋ ਗਏ ਆ। ਤੇ ਤਕਰੀਬਨ ਸਾਡਾ ਵੀ ਇੱਥੋਂ ਲੰਘਾ, ਮਤਲਬ ਲੰਘਦੇ ਰਹੇ ਆ, ਪਰ ਸਾਨੂੰ ਨਹੀਂ ਸੀ ਪਤਾ ਇਹਦੇ ਬਾਰੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ।
ਸੋ ਚਲੋ ਅੱਜ ਪਤਾ ਲੱਗਾ ਤੇ ਵੀਡੀਓ ਬਣਾਉਣਾ ਰਹੇ।
ਹਾਂਜੀ,
ਤੇ ਹੋਰ ਓਕੇ, ਤੋ ਬਾਈ ਜੀ ਪਹਿਲਾਂ ਤਾਂ ਲੋਕੇਸ਼ਨ ਦੱਸੋ, ਇਹ ਲੋਕੇਸ਼ਨ ਕਿਹੜੀ ਆ?
ਲੋਕੇਸ਼ਨ ਆਪਣੀ ਜੀ ਟੀ ਰੋਡ ਜਲੰਧਰ ਤੇ ਨੀਅਰ ਆਰ ਸੀ ਹੋਟਲ ਅੱਟੀ ਗੇਟ।
ਅੱਟੀ ਗੇਟ। ਇਹ ਗਰਾਇਆਂ ਤੋਂ ਜਦੋਂ ਫਿਲੌਰ ਜਾਂਦੇ ਆ ਰਾਹ ਵਿੱਚ ਆਉਂਦਾ ਨਾ।
ਗ੍ਰਾਂ ਤੋਂ ਫਿਲੌਰ ਜਾਣਾ, ਉਹ ਗ੍ਰਾਂ ਤੋਂ ਪੰਜ ਕਿਲੋਮੀਟਰ ਪੈਂਦਾ ਜੀ, ਫਿਲੌਰੋਂ ਗ੍ਰਾਂ ਆਉਣਾ ਸੱਤ ਕਿਲੋਮੀਟਰ ਪੈਂਦਾ ਜੀ।
ਠੀਕ ਆ ਜੀ। ਤੇ ਤੁਸੀਂ ਬਾਈ ਜੀ ਕੀ ਮਤਲਬ ਸੋਚ ਕੇ ਇਹ ਕੰਮ ਸ਼ੁਰੂ ਕੀਤਾ ਤੁਸੀਂ ਇੱਥੇ ਪਰੌਂਠਿਆਂ ਦਾ?
ਪਰੌਂਠਾ ਇੱਦਾਂ ਕਰਕੇ ਜੀ, ਬਸ ਇੱਦਾਂ ਥੋੜ੍ਹੀ ਜਿਹੀ ਸੱਟ ਲੱਗਣ ਕਰਕੇ ਮੈਂ ਬੜਾ ਭਾਰਾ ਕੰਮ ਕਰ ਨਹੀਂ ਸਕਦਾ।
ਸੱਟ ਕਿੱਦਾਂ ਲੱਗੀ ਸੀ ਤੁਹਾਡੇ?
ਸੱਟ ਜਿੱਦਾਂ ਮਤਲਬ ਟੈਂਟ ਦੇ ਕੰਮ ਕਰਦੇ ਸੀ, ਪੱਖੇ ਲਾਉਂਦੇ ਸੀ, ਤਾਂ ਮਤਲਬ ਕਰੰਟ ਲੱਗਾ ਸੀਗਾ ਮੈਨੂੰ।
ਉਹਦੇ ਕਰਕੇ ਬਾਹਲਾ ਭਾਰਾ ਕੰਮ ਨਹੀਂ ਮੇਰੇ ਤੋਂ ਹੁੰਦਾ।
ਠੀਕ ਹੈ। ਤੇ ਰਿਸਪੌਂਸ ਕੀ ਆ? ਤੁਸੀਂ ਇੱਥੇ ਐਡਾ ਤੁਹਾਡੇ ਸਾਹਮਣੇ ਇੱਕ ਆਰ ਸੀ ਪੈਲਸ ਬਣਿਆ ਆ ਤੇ
ਪਹੁੰਚ ਇੱਦਾਂ ਜੀ, ਉਹ ਨਾ ਹੁਣ ਆਪਣਾ ਕੰਮ ਆ ਉਹਨਾਂ ਦਾ, ਉੱਥੇ ਜਾਣੇ ਬੜੇ ਫਾਈਵ ਸਟਾਰ ਗਾਹਕ ਜਾਣੇ ਆ, ਸਾਡੇ ਕੋਲ ਤੀਹ ਚਾਲੀ ਵਾਲਾ ਗਾਹਕ ਆਉਣਾ ਜੀ।
ਠੀਕ ਹੈ। ਤੇ ਰੇਟ ਕੀ ਦੱਸਿਆ ਪਰਾਂਠੇ ਦਾ ਤੁਸੀਂ?
ਰੇਟ ਪਰਾਠੇ ਦਾ ਜਿੱਦਾਂ ਜੀ ਆਪਾਂ ਦਾਲ ਸਬਜ਼ੀ ਇੱਕ ਦੇ ਕੇ ਪੈਂਤੀ ਰੁਪਏ ਦਾ ਆ, ਅਤੇ ਚਾਰ ਨਾਲ ਪਰੌਂਠਾ ਮਤਲਬ ਜਿੱਦਾਂ ਪੱਚੀ ਰੁਪਏ ਦਾ ਆ।
ਠੀਕ ਹੈ, ਮਤਲਬ ਵਾਜਬ ਰੇਟ ਆ, ਹਰ ਇੱਕ ਦੀ ਪਹੁੰਚ ਤੇ ਹੈ ਨਾ।
ਹਾਂਜੀ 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 ਹਾਂਜੀ
ਉਹ ਬਾਕੀ ਸਾਡਾ ਹੁਣ ਪਰੌਂਠਾ ਸਾਡਾ ਇੱਥੇ ਰੈਡੀ ਹੋ ਚੁੱਕਾ ਸੀਗਾ ਤੇ ਆ ਸਾਡਾ ਦਾਲ, ਦਹੀਂ ਤੇ ਨਾਲ ਮੱਖਣ।
ਬਣਾ ਦੇ।
ਸੋ ਹੁਣ ਬਾਕੀ ਆਪਾਂ ਚੈੱਕ ਕਰਕੇ ਦੇਖਦੇ ਹਾਂ ਕੀ ਕਹਿੰਦਾ। ਅੱਛਾ, ਇਹ ਵੀ ਪਰੌਂਠੇ ਖਾਣ ਆਏ ਬਾਈ। ਆ ਜਾਓ ਆ ਜਾਓ ਬਾਈ, ਬੈਠੋ ਅੰਦਰ, ਬੈਠੋ ਬੈਠੋ ਬਾਈ। ਸਪੈਸ਼ਲ ਪਰੌਂਠੇ ਖਾਣ ਆਉਂਦੇ ਆ ਇੱਥੇ। ਲਓ ਜੀ, ਹੁਣ ਵਾਰੀ ਆਪਣੀ ਪਰੌਂਠੇ ਟੇਸਟ ਕਰਨ ਦੀ। ਤੇ ਪਰੌਂਠਾ ਆਪਾਂ ਬਣਾਇਆ ਸੀ ਬਿਲਕੁਲ ਖੁਸ਼ਕ ਤੇ ਨਾਲ ਲਈ ਆ ਬਟਰ ਤੇ ਟਿੱਕੀ। ਟਿੱਕੀ ਬੜੀ ਇਹਨਾਂ ਨੇ ਤਸੱਲੀ ਨਾਲ ਦਿੱਤੀ ਵੀ ਰੱਖ ਕੇ। ਵਾਹ ਜੀ ਵਾਹ। ਬਈ ਪਹਿਲਾਂ ਕਰਦੇ ਆਪਾਂ ਦਹੀਂ ਨਾਲ ਚੈੱਕ ਹੁਣ, ਤੇ ਦੂਜਾ ਹੁਣ ਚੈੱਕ ਕਰਦੇ ਆਪਾਂ ਦਾਲ ਨਾਲ, ਫੇਰ ਦੱਸਦੇ ਤੁਹਾਨੂੰ ਕਿ ਆਉਣਾ ਬਣਦਾ। ਬਸ ਸੱਚ ਦੱਸਾਂ, ਪਰੌਂਠਾ ਇਹਨਾਂ ਦਾ ਬਹੁਤ ਵਧੀਆ, ਜਿੱਦਾਂ ਘਰੇ ਖਾ ਲਿਆ ਜਿੱਦਾਂ ਇੱਥੇ ਆ ਕੇ ਖਾ ਲਿਆ। ਲਓ ਜੀ, ਪਰੌਂਠਾ ਆਪਾਂ ਖਾ ਲਿਆ ਸੀਗਾ। ਪਰੌਂਠਾ ਇਹਨਾਂ ਦਾ ਵਾਕਈ ਬਹੁਤ ਸਵਾਦ ਸੀਗਾ, ਬਿਲਕੁਲ ਘਰ ਵਰਗਾ ਟੇਸਟ, ਦਾਲ ਵੀ ਤੇ ਪਰੌਂਠਾ ਵੀ। ਤੇ ਉਸ ਤੋਂ ਬਾਅਦ ਹੁਣ ਪੀ ਰਿਹਾ ਚਾਹ, ਚਾਹ ਉਸ ਤੋਂ ਜ਼ਿਆਦਾ ਵਧੀਆ। ਬਾਕੀ ਹੁਣ ਜਿਨ੍ਹਾਂ ਨੇ ਪਰੌਂਠਾ ਛਕਣਾ ਆ, ਫਿਲੌਰ ਤੋਂ ਗੁਰਾਇਆ ਜਾ ਰਿਹਾ ਜਾਂ ਗੁਰਾਇਆ ਤੋਂ ਫਿਲੌਰ ਜਾ ਰਿਹਾ, ਇੱਥੋਂ ਰੁਕ ਕੇ ਜ਼ਰੂਰ ਜਾਵੇ। ਰਾਏ ਟੀ ਸਟਾਲ ਆ ਇਹਨਾਂ ਦਾ ਨੰਬਰ ਆ, ਆ ਇਹਨਾਂ ਦੀ ਰੇਟ ਲਿਸਟ ਆ। ਹੋਰ ਬਾਈ ਜੀ, ਤੁਹਾਡਾ ਪਰੌਂਠਾ ਜਿਹੜਾ ਬੜਾ ਵਧੀਆ ਸੀ ਬਾਈ ਜੀ।
ਠੀਕ ਹੈ ਜੀ, thank you ਜੀ, ਧੰਨਵਾਦ ਜੀ ਬਹੁਤ ਬਹੁਤ।
ਕੀ ਇਹ ਗੱਲ ਆ ਕਿ ਬਾਈ ਬੇਨਤੀ ਆ ਹੁਣ ਇਹ ਆ ਕਿ ਸਾਰੇ ਪੰਜਾਬੀਆਂ ਨੂੰ, ਕੋਈ ਵੀ ਇੱਥੋਂ ਗੁਰਾਇਆਂ ਤੋਂ ਫਿਲੌਰ ਜਾ ਰਿਹਾ ਜਾਂ ਫਿਲੌਰ ਤੋਂ ਗੁਰਾਇਆ ਆ ਰਿਹਾ ਹਨਾ, ਬਾਈ ਹੁਣਾਂ ਤੋਂ ਰੁਕ ਕੇ ਜਾਓ ਬਾਈ, ਸਪੋਰਟ ਕਰੋ ਇਹਨਾਂ ਦੀ ਪੂਰੀ। ਤੇ ਬਾਈ ਹੁਣੀ ਵੀ ਬਹੁਤ ਸਪੋਰਟ ਕਰਦੇ ਆ। ਜੇ ਕੋਈ ਇੱਥੇ ਵੈਸੇ ਕੋਈ ਰੋਟੀ ਰੂਟੀ ਜਾਂ ਚਾਹ ਕੋਈ ਪੀਣ ਆ ਜਾਂਦਾ ਤੇ ਬਾਈ ਹੁਣੀ ਉਹਨਾਂ ਤੋਂ ਪੈਸੇ ਨਹੀਂ ਲੈਂਦੇ। ਤੇ ਵਧੀਆ ਇਹਨਾਂ ਦਾ ਲੱਗਾ ਮੈਨੂੰ, ਬਹੁਤ ਵਧੀਆ ਚੀਜ਼ ਲੱਗੀ ਆ। ਤੇ ਆਹ ਤੁਹਾਨੂੰ ਇੱਕ ਵਾਰੀ ਫੇਰ ਲੋਕੇਸ਼ਨ ਦਿਖਾ ਦਿੰਦੇ ਆ। ਉੱਪਰ ਦੀ ਹਾਈਵੇ ਜਾਂਦਾ ਆ, ਸੋ ਗੁਰਾਇਆਂ ਤੋਂ ਪੰਜ ਕਿਲੋਮੀਟਰ ਤੇ ਇਹਨਾਂ ਦਾ ਹੈਗਾ ਆ। ਤੇ ਬਾਈ ਹੁਣ ਇੱਧਰੋਂ ਆ ਗਏ ਆ ਆਰ ਸੀ ਪਲਾਜ਼ਾ ਤੋਂ। ਚਲੋ ਵੀਡੀਓ ਤਾਂ ਕਰਦੇ ਇੱਥੇ ਐਂਡ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਦੱਬ ਕੇ। ਚਲੋ ਮਿਲਦੇ ਤੁਹਾਨੂੰ ਅਗਲੀ ਕਿਸੇ ਅਗਲੀ ਵੀਡੀਓ ਵਿੱਚ।